ਇੱਥੇ ਘਰ ਦੇ ਵਿੱਚ ਜਦੋਂ ਕਿਸੇ ਦਾ ਵਿਆਹ ਰੱਖਿਆ ਹੁੰਦਾ ਜਾਂ ਚਮਕੀਲਾ ਸਾਹਿਬ ਦੀ ਬਰਸੀ ਹੁੰਦੀ ਆ, ਬਹੁਤ ਵਾਰੀ ਲੋਕਾਂ ਦੇ ਮੋਬਾਈਲ ਗੁੰਮ ਹੋਏ ਆ ਔਰ ਸਾਡਾ ਘਰ ਦਾ ਵੀ ਸਮਾਨ ਦੁੱਗਰੀ ਕਈ ਵਾਰੀ ਗੁੰਮ ਹੋਇਆ, ਪਰ ਸਾਡੀ ਮਾਂ ਬੀਬੀ ਗੁਰਮੇਲ ਕੌਰ ਨੇ ਕਦੇ ਵੀ ਮੱਥੇ ਵੀ ਵੱਟ ਨਹੀਂ ਪਾਇਆ, ਕਿਸੇ ਨੂੰ ਵੀ ਰੋਕਿਆ ਨਹੀਂ ਵੀ ਸਾਡੇ ਅੰਦਰ ਨਹੀਂ ਵੜਨਾ। ਸਾਰੇ ਸਰੋਤੇ ਪ੍ਰਸ਼ਾਦਾ ਪਾਣੀ ਉੱਥੇ ਛਕਦੇ ਆ ਤੇ ਮੈਂ ਬਹੁਤ ਧੰਨਵਾਦ ਆ ਆਪਣੀ ਮਾਤਾ ਦਾ, ਬੀਬੀ ਗੁਰਮੇਲ ਕੌਰ ਦਾ। ਤੇ ਚਮਕੀਲਾ ਸਾਹਿਬ ਨੂੰ ਤਾਂ ਮੈਂ ਚਾਚਾ ਕਹਿੰਦਾ ਹੁੰਦਾ ਸੀ ਤੇ ਬੀਬੀ ਅਮਰਜੋਤ ਨੂੰ ਚਾਚੀ ਜੀ ਕਹਿੰਦਾ ਹੁੰਦਾ ਸੀ। ਤੇ ਜਿਹੜੀ ਮੇਰੀ ਮਾਂ ਤੇ ਬੀਬੀ ਗੁਰਮੇਲ ਕੌਰ ਆ, ਇਹਨੂੰ ਤਾਂ ਮੈਂ ਚਾਚੀ ਜੀ ਕਦੇ ਕਿਹਾ ਨਹੀਂ, ਇਹਨੂੰ ਤਾਂ ਆਪਣੀ ਮਾਂ ਹੀ ਕਹਿਣਾ ਹੁੰਦਾ ਮੈਂ। ਪਰ ਬੜੀ ਦੁੱਖ ਵਾਲੀ ਗੱਲ ਆ, ਮਾੜਾ ਸਮਾਂ ਹਰ ਇੱਕ ਤੇ ਆ ਜਾਂਦਾ ਏ। ਜਿਵੇਂ ਚਮਕੀਲਾ ਸਾਹਿਬ ਕਹਿੰਦਾ ਸੀ, ਚੰਗਾ ਸਮਾਂ ਵੀ ਇੱਕ ਦਿਨ ਆਉਣਾ ਤੇ ਮਾੜਾ ਸਮਾਂ ਵੀ ਆਉਣਾ, ਜੇ ਜਨਮ ਹੋਇਆ ਤਾਂ ਮੌਤ ਵੀ ਹੋਣੀ ਆ। ਪਰ ਐਡਾ ਬੱਬਰ ਸ਼ੇਰ, ਐਡਾ ਤਕੜਾ ਸੂਰਮਾ ਕਲਾਕਾਰ, ਇੰਨੀ ਦਹਿਸ਼ਤ ਸੀ ਉਸ ਟਾਈਮ, ਜਿੱਦਾਂ ਅਮਰਜੋਤ ਨੇ ਗਾਇਆ ਸੀ, ਬੀਬੀ ਨੇ ਕਹਿੰਦੀ ਮੇਰੇ ਵੀਰ ਖਾੜਕੂ ਪਿੰਡ ਵਿੱਚੋਂ, ਉਹਨਾਂ ਦੀ ਇੰਨੀ ਦਹਿਸ਼ਤ ਸੀਗੀ। ਪਰ ਚਮਕੀਲਾ ਸਾਹਿਬ ਨੇ ਜਿੰਨਾ ਚਿਰ ਗਾਇਆ, ਜੰਮ ਕੇ ਗਾਇਆ, ਬੁਲਟ ਮੋਟਰਸਾਈਕਲ ਵਾਂਗੂ, ਔਰ ਡਰ ਕੇ ਨਹੀਂ ਗਾਇਆ। ਅਮਰਜੋਤ ਖੁਦ ਕਹਿੰਦੀ ਸੀ, ਬਾਪੂ ਹਰੀ ਸਿੰਘ ਨੂੰ, ਚਮਕੀਲਾ ਸਾਹਿਬ ਦੇ ਪਿਤਾ ਜੀ ਨੂੰ ਕਹਿੰਦੀ ਸੀ, ਕਹਿੰਦੀ ਬਾਪੂ ਜੀ, ਚਮਕੀਲਾ ਸਾਹਿਬ ਦਾ ਬਾਪੂ ਕਹਿੰਦਾ ਸੀ, ਬੱਸ ਕਰੋ, ਬਹੁਤ ਗਾ ਲਿਆ, ਹੁਣ ਸਮਾਂ ਖਰਾਬ ਆ।
ਚੱਲ ਚੱਲ, ਫੋਕਸ ਪੂਰਾ।
ਬੀਬੀ ਅਮਰਜੋਤ ਕਿਆ ਬੋਲਦੀ ਆ? ਕਹਿੰਦੀ ਬਾਪੂ ਜੀ ਇੱਕ ਦਿਨ ਮਰਨਾ। ਬਈ ਐਡੀ ਦਲੇਰ ਸੀ ਬੀਬੀ ਅਮਰਜੋਤ, ਚਮਕੀਲਾ ਸਾਹਿਬ ਤੋਂ ਪਹਿਲਾਂ ਸਟੇਜ ਤੇ ਚੜ੍ਹ ਜਾਂਦੀ ਸੀ, ਮਰਨ ਵਾਲਾ ਦਿਨ ਯਾਦ ਨਹੀਂ ਸੀ। ਤੇ ਬੀਬੀ ਅਮਰਜੋਤ ਦਾ ਸਕਾ ਭਾਈ ਬੱਬੂ ਕਾਰ ਚਲਾਉਂਦਾ ਹੁੰਦਾ ਸੀ, ਜਿਹੜਾ ਕਿ ਮਤਲਬ 2 ਮਹੀਨੇ ਪਹਿਲਾਂ ਡਰਾਈਵਰੀ ਛੱਡ ਗਿਆ ਸੀ, ਮਾਹੌਲ ਬੜਾ ਖਰਾਬ ਹੋ ਗਿਆ ਸੀ। ਤੇ ਫਿਰ ਆਪਣੇ ਦੁੱਗਰੀ ਦੇ ਰਣਜੀਤ ਸਿੰਘ ਡਰਾਈਵਰ ਸਾਹਿਬ ਆਏ, ਇਹਨਾਂ ਨੇ ਫਿਰ ਡਰਾਈਵਰੀ ਕਰੀ। ਚਮਕੀਲਾ ਸਾਹਿਬ ਕਹਿੰਦਾ ਰਹਿੰਦਾ ਸੀਗਾ, ਕਹਿੰਦਾ ਤੁਹਾਨੂੰ ਨਹੀਂ ਮਾਰਨਾ, ਮੈਨੂੰ ਮਾਰਨਗੇ, ਤੁਸੀਂ ਨਾ ਡਰੋ। ਐਸੀ ਬੱਬਰ ਸ਼ੇਰ ਵਾਲੀ ਦਲੇਰੀ ਸੀ। ਗੱਲਾਂ ਕਰਦੇ ਤੇ ਹੁਣ ਮੈਂ ਗੀਤ ਪੇਸ਼ ਕਰਨ ਲੱਗਿਆ। ਟਨਕ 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 ਟਨਕ, ਹਾਏ ਵਿਛੜੀਆਂ ਰੂਹਾਂ ਦੀਆਂ ਲੋਕੀ ਬਰਸੀਆਂ ਮਨਾਉਂਦੇ ਵੇ, ਹਾਏ ਵਿਛੜੀਆਂ ਰੂਹਾਂ ਦੀਆਂ ਲੋਕੀ ਬਰਸੀਆਂ ਮਨਾਉਂਦੇ ਵੇ।
ਆਓ ਸਾਹਮਣੇ।
ਅਮਰਜੋਤ ਚਮਕੀਲਾ ਮਾਹੀਆ ਚੇਤੇ ਆਉਂਦੇ ਵੇ। ਰੱਬ ਵਰਗੇ ਉਸਤਾਦ, ਰੱਬ ਵਰਗੇ ਉਸਤਾਦ ਦੀ ਮੜ੍ਹੀ ਤੇ ਦੀਵਾ ਜਗਾਈਏ ਵੇ। ਸ਼ਰਤਾਂ ਦੇ ਫੁੱਲ ਭੇਟ ਉਸ ਜੋੜੀ ਨੂੰ ਕਰੀਏ ਵੇ। ਆਈ ਸ਼ਰਤਾਂ ਦੇ ਫੁੱਲ ਭੇਟ ਉਸ ਜੋੜੀ ਨੂੰ ਕਰੀਏ ਵੇ। ਆਈ ਪ੍ਰੀਤਾਂ ਦੇ ਪਿੰਡ ਜੁੜ ਕੇ ਦੇਖ ਲੈ, ਭਰ ਗਿਆ ਮੇਲਾ ਨੀ। ਮਹਿੰਦੀ ਦੁਨੀਆ ਤੱਕ ਨੂੰ ਛੱਡ ਗਿਆ ਦੁੱਗਰੀ ਦਾ ਚਮਕੀਲਾ ਨੀ। ਆਈ ਕੌਣ ਕਰੂ ਰੀਸਾਂ ਨੀ ਉਹ ਮਾਂ ਦੇ ਗਾਏ ਦੀਆਂ, ਦੱਸ ਕਿਵੇਂ ਸਲਾਮ ਕਰੀਏ ਨੀ ਦਾਦੀ ਮਜਾਏ ਨੂੰ, ਦੱਸ ਕਿਵੇਂ ਸਲਾਮ ਕਰੀਏ ਨੀ ਦਾਦੀ ਮਜਾਏ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਡੇ ਪੰਜਾਬ ਪੁਲਿਸ ਦੇ ਪੁਲਿਸ ਅਫਸਰ ਸਾਹਿਬਾਨਾਂ ਨੂੰ ਔਰ ਪੁਲਿਸ ਦੇ ਨੌਜਵਾਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜੇ ਤੁਸੀਂ ਨਾ ਹੋ ਤਾਂ ਸਾਨੂੰ ਤਾਂ ਗਰੀਬਾਂ ਨੂੰ ਲੋਕ ਹੀ ਮਾਰ ਦੇਣ।
ਮੇਰੀ ਖਿੱਚ ਦੇਂਗੇ ਤੇ ਮੰਨਦਾ। ਇੱਕ ਮਿੰਟ ਜੀ। ਵੀਡੀਓ ਬਣਾ ਦੀ ਪਹਿਲਾਂ। ਬਣਾ ਦੋ।
ਇਹ ਮਾੜੇ ਬੰਦੇ ਖਾਤਰ ਪੁਲਿਸ ਮਾੜੀ ਹੁੰਦੀ ਆ ਔਰ ਚੰਗੇ ਬੰਦੇ ਖਾਤਰ ਤਾਂ ਬੜੀ ਚੰਗੀ ਪਵਿੱਤਰ ਪੁਲਿਸ ਆ।
ਇਹ ਆਪਦੇ ਵਾਲੇ ਤੇ ਬਣਾ ਲਈ ਵੀਡੀਓ ਭੇਜ ਦੀ ਤੂੰ।
ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਕੀ ਫਤਿਹ।
ਕਰਦੇ ਬੰਦ।